ਸਵਾਗਤ ਹੈ ਕਿਸਾਨ ਵੀਰੋ Dhillon dairy farm YouTube channel ਤੇ ਤੁਹਾਡਾ। ਅੱਜ ਇੱਕ ਨਵੀਂ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਆ। ਇਹ ਝੋਟੀ ਦੂਜਾ ਸੂਆ ਜੀ ਤੇ ਛੇ ਦੰਦ, ਸੂਈ ਨੂੰ ਹੋ ਗਏ ਤਿੰਨ ਸਾਢੇ ਤਿੰਨ ਘੰਟੇ ਜੀ। ਜੇਰ ਪੈ ਗਈ ਆ। ਜੇਰ ਦੀ ਆਪਣੇ ਕੋਲੇ ਵੀਡੀਓ ਵੀ ਹੈਗੀ ਆ, ਜੇ ਕਿਸੇ ਭਰਾ ਨੂੰ ਚਾਹੀਦੀ ਹੋਈ ਤਾਂ ਮੰਗਾ ਸਕਦਾ ਹੈ। ਹਾਂ, ਝੋਟੀ ਦੀ ਗੱਲ ਕਰਦੇ ਆ ਜੀ, ਇਹਨੇ ਕੱਟੀ ਨੂੰ ਜਨਮ ਦਿੱਤਾ ਤੇ ਬਹੁਤ ਸੋਹਣੀ ਝੋਟੀ ਆ, ਚੰਗੇ ਰਿਕਾਰਡ ਵਾਲੀ ਆ। ਬਹੁਤ ਸੋਹਣਾ ਥਣ ਹਵਾਨਾ ਤੁਸੀਂ ਦੇਖ ਸਕਦੇ ਆ। ਜੇਰ ਹੁਣੀ ਪੈ ਕੇ ਹਟੀ ਆ। ਜੇਰ ਦੀ ਤੰਗ ਹੋਣੇ ਕਰਕੇ ਤੇ ਹੁਣੀ ਜੇਰ ਸੁੱਟੀ ਆ ਜਿਹਨੇ, ਤਾਂ ਉਹ ਬੈਠਣ ਦੀ ਕੋਸ਼ਿਸ਼ ਕਰਦੀ ਆ। ਹਾਂ, ਦੇਖ ਸਕਦੇ ਹੋ ਤੁਸੀਂ, ਸਿੰਗ ਬਹੁਤ ਸੋਹਣਾ ਝੋਟੀ ਦਾ, ਕੋਈ ਬਣਿਆ ਨਹੀਂ ਗਾ, ਓਰੀਜਨਲ ਸਿੰਗ ਆ। ਫੁੱਲ ਕੱਦ ਕਾਠ ਆ, ਫੁੱਲ ਵਧੀਆ ਰਿਕਾਰਡ ਦੀ ਝੋਟੀ। ਥਣ ਦੇਖੋ ਗਾੜੀ ਤੁਸੀਂ, ਧੁੰਨੀ ਤੋਂ ਗਾੜੀ ਸ਼ੁਰੂ ਆ ਝੋਟੀ ਦੀ। ਆਹ ਅਗਲਾ ਥਣ ਆ ਜੀ। ਬਹੁਤ ਸੋਹਣੀ ਝੋਟੀ ਆ ਤੇ ਉਮੀਦ ਆ ਐਤਕੀ ਵੀ ਦੁੱਧ ਚੰਗਾ ਦੇਊਗੀ। ਪਹਿਲੇ ਸੂਏ ਦਾ ਰਿਕਾਰਡ ਦੱਸਿਆ ਜੀ ਆਪਾਂ ਨੂੰ, ਜਿਹੜਾ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਇਆ ਇਹਨੇ ਜੀ। ਬੰਦੇ ਆਪਣੇ ਸਹਿ ਚਾਰ ਮਿੱਤਰ ਆ ਜਿਨ੍ਹਾਂ ਕੋਲ ਝੋਟੀ ਆਈ ਆ। ਅੱਗੇ ਵੀ ਝੋਟੀਆਂ ਕਾਫੀ ਲਿਆਂਦੀਆਂ ਆਪਾਂ ਉਹਨਾਂ ਤੋਂ ਤੇ ਵਧੀਆ ਸੀਮਨ ਵਰਤਦੇ ਆ, ਵਧੀਆ ਰਿਕਾਰਡ ਵਾਲੀਆਂ ਝੋਟੀਆਂ ਰੱਖਦੇ ਆ। ਮਗਰੋਂ ਲੇਵਾ ਚੈੱਕ ਕਰਾਉਣਾ ਤੁਹਾਨੂੰ ਮੈਂ। ਚੱਲ ਪੁੱਤ ਅੱਗੇ ਆਓ। ਦੇਖੋ, ਜੇਰ ਪੈਂਦੀ ਨਹੀਂ ਸੀ ਕਿ ਤਾਂ ਕਰਕੇ ਤਕਲੀਫ ਮੰਨਦੀ ਸੀ। ਇਹਦਾ ਤਿੰਨ ਤੋਂ ਚਾਰ ਕਿਲੋ ਬੋਲਾ ਆਪਾਂ ਚੋਇਆ ਵਾ ਬੱਚੇ ਨੂੰ ਫੁੱਲ ਰਜਾ ਕੇ, ਤਿੰਨ ਚਾਰ ਕਿਲੋ ਬੋਲਾ ਚੋਤਾ ਸੀਗਾ। ਕਿਉਂ ਬੈਠਣ ਦੀ ਦਿੱਕਤ ਪਰੇਸ਼ਾਨੀ ਮੰਨਦੀ ਸੀਗੀ, ਤਾਂ ਕਰਕੇ ਆਪਾਂ ਅਗੜਾ ਸੀਗਾ ਚੋਤੀ। ਤੇ ਤੁਸੀਂ ਦੇਖੋ ਲੇਵਾ ਹੁਣ ਵੀ ਬਹੁਤ ਆ ਝੋਟੀ ਦਾ ਜੀ। ਅਗਾੜੀ ਦਾ ਥਣ ਦੇਖੋ ਬਹੁਤ ਸੋਹਣਾ, ਪਛਾੜੀ ਥੋੜ੍ਹੀ ਜਿਹੀ ਭਾਲ ਕਰਕੇ ਆ, ਐ ਆਪਾਂ ਨੂੰ ਲੱਗ ਰਿਹਾ ਇੱਕ ਚੋਈ ਕਰਕੇ ਆ ਥੋੜ੍ਹਾ ਜਿਹਾ। ਕੱਟੀ ਬਹੁਤ ਸੋਹਣੀ ਕੱਟੀ ਦਿੱਤੀ ਆ, ਦੇਖ ਲਓ। ਜੇ ਕਿਸੇ ਵੀ ਭਰਾ ਨੂੰ ਇਹ ਝੋਟੀ ਪਸੰਦ ਆਉਂਦੀ ਆ ਤਾਂ ਆਪਾਂ ਆਪਣਾ ਨੰਬਰ ਸ਼ੇਅਰ ਕਰਦੇ ਆ ਜੀ, ਛਿਆਨਵੇਂ ਪੰਜ ਛੱਤੀ ਜ਼ੀਰੋ ਗਿਆਰਾਂ ਬਾਨਵੇਂ, ਛਿਆਨਵੇਂ ਪੰਜ ਛੱਤੀ ਜ਼ੀਰੋ ਗਿਆਰਾਂ ਬਾਨਵੇਂ।
ਕਿਸੇ ਭਰਾ ਨੂੰ ਵੀ ਇਹ ਝੋਟੀ ਪਸੰਦ ਆਉਂਦੀ ਆ ਤਾਂ ਆਪਣੇ ਨਾਲ ਫੋਨ ਤੇ ਕੰਟੈਕਟ ਕਰ ਸਕਦਾ ਜੀ। ਫੁੱਲ ਹਾਈਟ ਆ, ਕੋਈ ਐ ਨਾ ਸਮਝੇ ਵੀ ਛੋਟੀ ਹੋਊਗੀ ਝੋਟੀ, ਫੁੱਲ ਵੱਡੀ ਝੋਟੀ ਆ। ਜਿਹੜਾ ਰੇਟ ਆ ਉਹ ਵੀਰ ਕੋਈ ਵੀ ਜਿਹਨੂੰ ਪਸੰਦ ਆਉਂਦੀ ਆ ਉਹ ਆਪਣੇ ਨਾਲ ਫੋਨ ਤੇ ਗੱਲ ਕਰਕੇ ਪੁੱਛ ਸਕਦਾ। ਐ ਵੀ ਨਹੀਂ ਝੋਟੀ ਜੇ ਆਪਾਂ ਚਾਰ ਦਿਨ ਖੜ੍ਹ ਵੀ ਗਈ ਆ, ਪੰਦਰਾਂ ਸੋਲਾਂ ਕਿਲੋ, ਪੰਦਰਾਂ ਕਿਲੋ ਆਪਾਂ ਦੁੱਧ ਚਵਾ ਕੇ ਵੀ ਝੋਟੀ ਦੇ ਦਾਂਗੇ। ਤੁਸੀਂ ਦੇਖ ਸਕਦੇ ਆ ਬਹੁਤ ਜ਼ਿਆਦਾ ਚੰਗੀ ਝੋਟੀ ਆ। ਹਰ ਪੱਖ ਤੋਂ ਕੋਸ਼ਿਸ਼ ਕਰਦੇ ਆਪਾਂ ਤੁਹਾਨੂੰ ਦਿਖਾਈ ਜਾ ਸਕੇ। ਮੇਰੀ ਛੇ ਫੁੱਟ ਹਾਈਟ ਆ, ਜਾਣੀ ਕਿ ਮੇਰੇ ਮੋਢਿਓਂ ਵੀ ਟੱਪਦੀ ਆ ਝੋਟੀ। ਤੁਸੀਂ ਆਪ ਹਿਸਾਬ ਲਾ ਲਿਓ, ਪੌਣੇ ਛੇ ਫੁੱਟ ਵਾਂਗੂ ਕੱਦ ਝੋਟੀ ਦਾ ਹੈਗਾ ਏ। ਕਿਸੇ ਸੱਜਣ ਭਰਾ ਭੈਣ ਨੂੰ ਪਸੰਦ ਆਉਂਦੀ ਆ ਤਾਂ ਆਪਣੇ ਨਾਲ ਰਾਬਤਾ ਕਾਇਮ ਕਰ ਸਕਦੇ ਆ ਜੀ। ਇੱਕ ਭਰਾਵਾਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਜ਼ਰੂਰ ਨਵਾਂ ਏ, ਆਪਾਂ ਸ਼ੇਅਰ ਕਰਦੇ ਆ ਹਰ ਇੱਕ ਵੀਡੀਓ ਤੁਹਾਡੇ ਨਾਲ। ਅੱਗੇ ਸ਼ਾਰਟ ਪਾ ਸ਼ਾਰਟ ਪਾਈਦੇ ਆ ਅਤੇ ਸ਼ਾਰਟਾਂ ਨੂੰ ਤਾਂ ਬਹੁਤ ਪਿਆਰ ਮਿਲਦਾ, ਬਹੁਤ ਸੱਜਣ ਫੋਨ ਵੀ ਲਾਉਂਦੇ ਆ ਅਤੇ ਸਾਰੇ ਭਰਾ ਕਹਿੰਦੇ ਵੀ ਤੁਸੀਂ ਬਲੌਗ ਬਣਾ ਕੇ ਪਾਇਆ ਕਰੋ, ਪੰਜ ਚਾਰ ਮਿੰਟ ਦੀ ਵੀਡੀਓ 'ਚ ਸਾਨੂੰ ਪਸ਼ੂ ਦਿਖਾਇਆ ਕਰੋ, ਵੀ ਸ਼ਾਰਟ 'ਚ ਓਨਾ ਦਿਸਦਾ ਨਹੀਂ ਗਾ। ਅੱਜ ਕੋਸ਼ਿਸ਼ ਆ ਕਾਫੀ ਟਾਈਮ ਬਾਅਦ ਵੀ ਵੀਡੀਓ, ਮੈਂ ਕਿਹਾ ਵੀ ਝੋਟੀ ਵੀ ਚੰਗੀ ਆ, ਆਪਾਂ ਚੰਗੇ ਪਸ਼ੂ ਤੋਂ ਹੀ ਸ਼ੁਰੂਆਤ ਕਰੀਏ। ਅਤੇ ਤੁਹਾਡੇ ਭਰਾਵਾਂ ਦਾ ਸਪੋਰਟ ਚਾਹੀਦੀ ਆ, ਤੁਹਾਡੇ ਨਾਲ ਹੀ ਆਪਣਾ ਚੈਨਲ ਗਰੋ ਕਰ ਸਕਦਾ ਹੈ ਨਾ। ਇਸ ਕਰਕੇ ਤੁਸੀਂ ਸਪੋਰਟ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਕਿ ਆਪਾਂ ਚੰਗੇ ਤੋਂ ਚੰਗੇ ਜਾਨਵਰ ਤੁਹਾਨੂੰ ਦਿਖਾਉਂਦੇ ਜਾ ਸਕੀਏ। ਬਾਕੀ ਹਰ ਵਕਤ ਆਪਣੇ ਕੋਲੇ ਤਿੰਨ ਚਾਰ ਮੱਝਾਂ ਅਤੇ ਚਾਰ ਪੰਜ ਗਾਈਆਂ ਅਵੇਲੇਬਲ ਹੁੰਦੀਆਂ। ਜੇ ਕਿਸੇ ਨੇ ਵੀ ਭਰਾ ਚੰਗੀ ਐਚ ਐਫ ਤੋਂ ਹੈ ਟੌਪ ਤੋਂ ਟੌਪ ਗਾਂ ਲੈਣੀ ਆ, ਉਹ ਵੀ ਰਾਬਤਾ ਕਾਇਮ ਕਰ ਸਕਦਾ। ਚੰਗੀ ਝੋਟੀ ਲੈਣੀ ਆ, ਉਹ ਵੀ ਰਾਬਤਾ ਕਾਇਮ ਕਰ ਸਕਦਾ। ਜਾਨਵਰ ਆਪਣੇ ਕੋਲੇ ਪਹਿਲੇ ਤਾਂ ਦੂਜੇ ਸੂਏ ਆਉਂਦੇ ਆ ਜੀ, ਚੰਗੀ ਰਿਕਾਰਡ ਵਾਲੇ ਹੁੰਦੇ ਆ। ਅਤੇ ਕਿਸੇ ਵੀ ਭਰਾ ਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਈ, ਹਾਂ ਨਾ ਪੁੱਤ ਨਾ ਰੁਕ ਜਾ, ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੋਈ ਤੇ ਆਪਣੇ ਨਾਲ ਫੋਨ 'ਤੇ ਸੰਪਰਕ ਕਰ ਸਕਦਾ। ਇਸੇ ਲਈ ਖਿਮਾ ਚਾਹੁੰਦੇ ਹਾਂ, ਇਜਾਜ਼ਤ ਲੈਂਦੇ ਹਾਂ। ਧੰਨਵਾਦ ਸਾਰੇ ਭਰਾਵਾਂ ਦਾ, ਸਪੋਰਟ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।